ਕਰਾਂਗੇ ਆਪਾਂ ਕਿਸਾਨਾਂ ਦੀ ਜਿਹੜੀ ਸਥਿਤੀ ਆ ਉਹਦੇ ਬਾਰੇ। ਬਿਲਕੁਲ ਵੀ ਜਿਹੜੀਆਂ ਸਰਕਾਰਾਂ ਨੇ ਉਹ ਗੌਰ ਨਹੀਂ ਕਰ ਰਹੀਆਂ। ਜਿਹੜੀ ਮੇਨ ਆਪਾਂ ਨੂੰ ਜਿਹੜੀ ਪਾਵਰ ਦਿੰਦੀ ਹੈ ਰੂਰਲ ਏਰੀਆਸ 'ਚ ਵੀ, ਉਹ ਆਪਣਾ ਮੰਡੀਕਰਨ ਬੋਰਡ ਹੈ, ਮੰਡੀ ਸਿਸਟਮ ਹੈ, ਜਿਹੜਾ ਕਿ ਜ਼ਿਮੀਂਦਾਰਾਂ ਦੀਆਂ ਸੜਕਾਂ ਵੀ, ਜ਼ਿਮੀਂਦਾਰਾਂ ਲਈ ਹੋਰ ਸਹੂਲਤਾਂ ਵੀ ਦਿੰਦਾ। ਪਰ ਇਹਨਾਂ ਨੇ ਪਹਿਲਾਂ ਅਕਾਲੀ ਸਰਕਾਰ ਨੇ ਇਹਦੀ ਆਮਦਨ ਗਿਰਵੀ ਧਰਤੀ ਸੀ। ਜੇ ਆਪਾਂ ਗਿਰਵੀ ਦਾ ਸਿਲਸਿਲਾ ਚਲਾਈਏ, ਉਹ ਤਾਂ ਜਦ ਗਵਰਨਰ ਰੂਲ ਸੀ ਉਦੋਂ ਤੋਂ ਹੀ ਪੰਜਾਬ ਨੂੰ ਡੈਫੀਸ਼ੀਐਂਟ ਸਟੇਟ ਬਣਾਤਾ ਗਿਆ। ਜਾਣ ਬੁੱਝ ਕੇ ਆਪਣੇ ਸਿਰ ਤੇ ਕਰਜ਼ਾ ਮੜ੍ਹਿਆ ਗਿਆ, ਆਪਣੇ ਪਾਣੀਆਂ ਦੇ ਪੈਸੇ ਨਹੀਂ ਦਿੱਤੇ ਗਏ, ਜਾਣ ਕੇ ਪ- ਪੰਜਾਬ ਨੂੰ ਵੀ ਇਹ ਤਰੱਕੀ ਹੋਰ ਸਟੇਟਾਂ ਨਾਲੋਂ ਵੱਧ ਕਰ ਗਿਆ ਤੇ ਇਹਨੂੰ ਦੱਬਿਆ ਗਿਆ, ਦੂਜੀਆਂ ਸਟੇਟਾਂ ਨੂੰ ਚੱਕਿਆ ਗਿਆ। ਹੁਣ ਜਦ ਚੱਕੀਆਂ ਗਈਆਂ, ਉਹ ਸਥਿਤੀ ਜਿਹੜੀ ਹੈਗੀ ਆ ਰਿਵਰਸ ਨਹੀਂ ਕਰੀ, ਉਵੇਂ ਹੀ ਪੰਜਾਬ ਨੂੰ ਹੋਰ ਡੁਬੋਇਆ ਜਾ ਰਿਹਾ ਤਾਂ ਕਿ ਉਰੇ ਕਾਰਪੋਰੇਟਸ ਦਾ ਕਬਜ਼ਾ ਕਰਾਇਆ ਜਾਵੇ। ਉਹਦੇ ਕਰਕੇ ਹੀ ਮੰਡੀਕਰਨ ਬੋਰਡ ਦਾ ਜਿਹੜੀ ਆਮਦਨ ਹੈ, ਆਮਦਨ ਨੂੰ ਤਿੰਨ ਤੋਂ ਡੇਢ ਪਰਸੈਂਟ ਕਰਿਆ ਜਾ ਰਿਹਾ ਤੇ ਜਿਹੜਾ ਕਰਜ਼ਾ ਇਹ ਮੰਗ ਰਹੇ ਨੇ ਉਹ ਸੱਤ ਤੋਂ ਅੱਠ, ਸਾਢੇ ਅੱਠ ਪਰਸੈਂਟ ਤੱਕ ਲਿਜਾਇਆ ਜਾ ਰਿਹਾ ਉਹਦਾ ਜਿਹੜਾ ਰੇਟ ਆਫ ਇੰਟਰਸਟ। ਮਤਲਬ ਆਮਦਨ ਨੂੰ ਅੱਧ ਕਰਨ ਤੇ ਤੇ ਕਰਜ਼ੇ ਦੀ ਜਿਹੜਾ ਰੇਟ ਆਫ ਇੰਟਰਸਟ ਵਧਾਉਣ ਤੇ ਇਹ ਸਰਕਾਰਾਂ ਦਾ ਕੀ ਮਕਸਦ ਹੈ, ਆਪਾਂ ਸਮਝ ਸਕਦੇ ਹਾਂ। ਇਹ ਜਾਣ ਬੁੱਝ ਕੇ ਵੀ ਜਿਹੜੇ ਆਪਣੇ ਰੂਰਲ ਸੜਕਾਂ ਨੇ ਉਹਨਾਂ ਨੂੰ ਮੇਨਟੇਨ ਕਰਦੇ ਆ, ਹੋਰ ਸਾਰਾ ਇਨਫਰਾਸਟ੍ਰਕਚਰ ਜਾਣ ਕੇ ਖਤਮ ਕਰਿਆ ਜਾ ਰਿਹਾ ਤਾਂ ਕਿ ਜ਼ਿਮੀਂਦਾਰਾਂ ਦੀ ਜਿਹੜੀ ਮੇਨ ਬੈਕਬੋਨ ਹੈ ਉਹਨੂੰ ਤੋੜਿਆ ਜਾਵੇ। ਆਪਾਂ ਨੂੰ ਗੌਰ ਕਰਨੀ ਚਾਹੀਦੀ ਹੈ। ਦੇਖੋ, ਪਹਿਲਾਂ ਇਹ ਆਪੋਜੀਸ਼ਨ ਆਪੋਜੀਸ਼ਨ ਖੇਡਣ ਲੱਗ ਜਾਂਦੇ ਨੇ, ਸਰਕਾਰ ਨਾਲ ਖੜਦੇ ਨਹੀਂ। ਭਗਵੰਤ ਮਾਨ ਵੀ ਇਲਜ਼ਾਮਾਂ ਤੱਕ ਕੇ ਸੀਮਤ ਰਿਹਾ, ਦੂਜੇ ਨੂੰ ਥੱਲੇ ਦਿਖਾਉਣ ਥਈਓ। ਇਹਨੇ ਵੀ ਉਦੋਂ ਨਹੀਂ ਚੱਕਿਆ ਮੁੱਦਾ ਵੀ ਤਾਂ ਕਿ ਸਰਕਾਰਾਂ ਦੀ ਮਦਦ ਕਰਕੇ ਸੈਂਟਰ ਤੋਂ ਕੋਈ ਪੈਸਾ ਲਿਆਂਦਾ ਜਾਂਦਾ। ਹੁਣ ਵੀ ਇਹ ਬਹੁਤ ਦੇਰ ਹੋ ਰਹੀ ਹੈ ਵੀ ਜੇ ਬਾਕੀ ਦੇ ਆ ਪਾਰਟੀਆਂ ਵੀ ਇਕੱਠੀਆਂ ਹੋ ਕੇ ਪੰਜਾਬ ਦੇ ਹੱਕਾਂ ਲਈ ਗੱਲ ਨਹੀਂ ਕਰਨਗੀਆਂ ਤਾਂ ਆਪਣੀ ਜਿਹੜੀ ਰਹਿੰਦ ਖੂੰਹਦ ਆਮਦਨ ਵੀ ਆ ਉਹ ਵੀ ਮਾਰਤੀ ਜਾਊ। ਇਹ ਇਕੱਲਾ ਜ਼ਿਮੀਂਦਾਰਾਂ ਦਾ ਨਹੀਂ ਫਰਕ ਪੈਣਾ, ਸਾਰਾ ਬਾਜ਼ਾਰ ਹੀ ਜ਼ਿਮੀਂਦਾਰਾਂ ਤੋਂ ਚੱਲਦਾ। ਇਹ ਬਾਕੀ ਸਾਰਾ ਸਿਸਟਮ ਹੀ ਇਹਨਾਂ ਨੇ ਕਲੈਪਸ ਕਰ ਦੇਣਾ। ਤੁਹਾਨੂੰ ਜਿਹੜਾ ਇਹ ਨੱਬੇ ਪਰਸੈਂਟ ਗਰੀਬੀ ਲਿਆਉਣੀ ਮੁਲਕ 'ਚ, ਇਹ ਉਸ ਦਾ ਆਰ ਐਸ ਐਸ ਦਾ ਏਜੰਡਾ ਹੈ ਜਿਹੜਾ ਲਾਗੂ ਕਰਿਆ ਜਾ ਰਿਹਾ, ਜਿਹੜਾ ਆਪ ਲੋਕਾਂ ਨੂੰ ਹੌਲੀ ਹੌਲੀ ਪਤਾ ਚੱਲੂਗਾ। ਇਹਨਾਂ ਨੂੰ ਆਇਆ ਜੇ ਗਰੀਬ ਹੋ ਗਏ ਤਾਂ ਇਹਨਾਂ ਨੂੰ ਅਸੀਂ ਕੰਟਰੋਲ ਕਰ ਲਾਂਗੇ, ਪਰ ਇਹ ਪੰਜਾਬੀ ਨੇ, ਇਹਨਾਂ ਨੂੰ ਕੰਟਰੋਲ ਕਰਨਾ ਬਹੁਤ ਔਖਾ ਹੈ। ਆਪ ਸਭ ਇਹ ਜਜ਼ਬਾਤਾਂ ਨਾਲ ਆਮ ਬੰਦਿਆਂ ਦੇ ਨਾ ਖੇਡੋ, ਇਹਨਾਂ ਨੂੰ ਨਾ ਪਰੇਸ਼ਾਨ ਕਰੋ। ਜਿਹੜੇ ਇਹੋ ਜਿਹੀਆਂ ਪਾਲਿਸੀਜ਼ ਲਿਆਓ ਜਿਹਦੇ ਵਿੱਚ ਇਹਨਾਂ ਦੀ ਤਰੱਕੀ ਹੋਵੇ, ਡਿਵੈਲਪਮੈਂਟ ਹੋਵੇ, ਨਾ ਕਿ ਇਹਨਾਂ ਨੂੰ ਕੰਟਰੋਲ ਕਰਨ ਦੇ ਨਵੇਂ ਨਵੇਂ ਤਰੀਕੇ ਲੱਭਦੇ ਹੋ ਤੁਸੀਂ। ਇਹ ਕੰਮ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।